ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਵੀਡੀਓ ਦਾ ਟੌਪਿਕ ਆ ਕਿ ਤੁਸੀਂ ਇੰਡੀਆ ਤੋਂ ਜਾਂ ਕਿਸੇ ਹੋਰ ਮੁਲਕ ਤੋਂ ਇਟਲੀ ਆਉਣਾ ਚਾਹੁੰਦੇ ਹੋ ਤਾਂ ਕਿਹੜੇ-ਕਿਹੜੇ ਤਰੀਕੇ ਨੇ ਜਿਹਦੇ ਰਾਹੀਂ ਅਸੀਂ ਇਟਲੀ ਆ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਵਰਕ ਵੀਜ਼ਾ ਹੋ ਗਿਆ, ਜਿਹਦੇ ਵਿੱਚ 9 ਮਹੀਨੇ ਵਾਲੇ ਪੇਪਰ ਹੋ ਗਏ, ਸਾਲ ਵਾਲੇ ਪੇਪਰ ਹੋ ਗਏ। ਉਸ ਤੋਂ ਬਾਅਦ ਸਟੂਡੈਂਟ ਵੀਜ਼ਾ ਹੋ ਗਿਆ ਤੇ ਫੈਮਿਲੀ ਵੀਜ਼ਾ ਹੋ ਗਿਆ ਤੇ ਟੂਰਿਸਟ ਵੀਜ਼ਾ ਹੋ ਗਿਆ। ਬਟ ਅੱਜ ਅਸੀਂ ਗੱਲਬਾਤ ਕਰਾਂਗੇ ਟੂਰਿਸਟ ਵੀਜ਼ੇ ਦੇ ਉੱਪਰ। ਟੂਰਿਸਟ ਵੀਜ਼ਾ ਜਿਹੜਾ, ਇਹਦੇ ਵਾਸਤੇ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ ਜਿਹੜੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਤਾਂ ਕਿ ਜਿਹੜੀ ਸਾਡੀ ਫਾਈਲ ਆ ਉਹ ਸਟਰੋਂਗ ਹੋ ਸਕੇ। ਅਸੀਂ ਦੇਖੋ ਲਾਉਣ ਨੂੰ ਵੀਜ਼ਾ ਉੱਦਾਂ ਵੀ ਲਾ ਸਕਦੇ ਹਾਂ, ਬਟ ਰਿਜੈਕਸ਼ਨ ਦੇ ਫਿਰ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸੋ ਫਾਇਦਾ ਨਹੀਂ ਕੋਈ ਪੈਸੇ ਖਰਾਬ ਕਰਨ ਨਾਲੋਂ ਤਾਂ ਵਧੀਆ ਵਾ ਫਿਰ ਨਾ ਲਾਓ। ਜੇ ਲਾਉਣਾ ਵਾ ਤਾਂ ਕਿਹੜੇ-ਕਿਹੜੇ ਡਾਕੂਮੈਂਟ ਜ਼ਰੂਰੀ ਨੇ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਇੰਡੀਆ ਤੋਂ ਕਿਹੜੇ ਡਾਕੂਮੈਂਟ ਚਾਹੀਦੇ ਨੇ, ਇਟਲੀ ਦੇ ਵਿੱਚ ਕਿਹੜੇ ਡਾਕੂਮੈਂਟ ਚਾਹੀਦੇ ਨੇ ਜਿਹੜਾ ਸਾਨੂੰ ਸਪਾਂਸਰ ਭੇਜ ਰਹੇ ਆ। ਸੋ ਆਜੋ ਜੀ, ਸ਼ੁਰੂ ਕਰਦੇ ਹਾਂ ਗੱਲਬਾਤ। ਸੋ ਜਿਹੜਾ ਇਟਲੀ ਦੇ ਵਿੱਚ ਰਹਿ ਰਿਹਾ ਵਾ, ਉਹਨੇ ਤੁਹਾਨੂੰ ਸਪਾਂਸਰ ਭੇਜਣੀ ਆ ਬੰਦੇ ਨੇ, ਉਹਦੇ ਕੋਲ ਕਿਹੜੇ-ਕਿਹੜੇ ਡਾਕੂਮੈਂਟ ਹੋਣ ਤੇ ਉਹ ਕਿਹੜੇ-ਕਿਹੜੇ ਡਾਕੂਮੈਂਟ ਰੈਡੀ ਕਰ ਲਵੇ। ਸੋ ਸਭ ਤੋਂ ਪਹਿਲਾਂ ਇਨਵੀਟੇਸ਼ਨ ਲੈਟਰ, ਉਹਨੇ ਇਨਵੀਟੇਸ਼ਨ ਲੈਟਰ ਭੇਜਣਾ ਵਾ ਕਿ ਇਹ ਫਲਾਨਾ ਮੇਰਾ ਦੋਸਤ ਆ, ਰਿਸ਼ਤੇਦਾਰ ਆ, ਮੇਰਾ ਫੈਮਿਲੀ ਮੈਂਬਰ ਆ, ਬ੍ਰਦਰ ਆ, ਜੋ ਵੀ ਆ, ਕਿ ਇਹਨੂੰ ਇੱਥੇ ਆਉਣਾ ਵਾ, ਕੋਈ ਬਰਥਡੇ ਪਾਰਟੀ ਆ, ਕੁਛ ਵੀ ਆ, ਕੋਈ ਰੀਜ਼ਨ ਦੇਣਾ ਪੈਣਾ ਉਹਨੂੰ ਕਿ ਇਹਦੇ ਬੇਸ ਤੇ ਮੈਂ ਇਹਨੂੰ ਸੱਦਣਾ ਚਾਹੁੰਦਾ ਵਾਂ। ਸੋ ਇਨਵੀਟੇਸ਼ਨ ਲੈਟਰ ਕਹਿੰਦੇ ਨੇ ਉਹਨੂੰ, ਠੀਕ ਹੈ ਜੀ। ਸੋ ਉਹ ਬੰਦੇ ਦੇ 36 ਪੇਜ ਨੇ ਜਿਹੜੇ ਪਾਸਪੋਰਟ ਦੇ, ਉਹਦੀਆਂ ਫੋਟੋ ਕਾਪੀਜ਼ ਲੱਗਣਗੀਆਂ। ਉਸ ਤੋਂ ਬਾਅਦ ਚਰਤੀਫਿਕਾਤੋ ਦੀ ਰੈਜ਼ੀਡੈਂਸਾ, ਠੀਕ ਆ, ਉਹ ਬਣਵਾਉਣਾ ਪੈਣਾ। ਇੱਥੇ ਪਤਾ ਹੀ ਆ ਚਲੋ ਜਿਹੜੇ ਵੀਰ ਇਟਲੀ ਰਹਿੰਦੇ ਨੇ ਕਿ ਚਰਤੀਫਿਕਾਤੋ ਦੀ ਰੈਜ਼ੀਡੈਂਸਾ ਕਿਆ ਵਾ। ਸਤਾਤੋ ਦੀ ਫਮੀਲੀਆ ਇਹ ਚਾਹੀਦਾ ਵਾ। ਸੋ ਸਜੋਰਨੋ ਦੀ ਕਾਪੀ ਚਾਹੀਦੀ ਆ। ਸਜੋਰਨੋ ਘੱਟੋ ਘੱਟ 6 ਮਹੀਨੇ ਵੈਲਿਡ ਹੋਣੀ ਚਾਹੀਦੀ ਆ। ਤੁਹਾਡੇ ਕੋਲ ਕਾਰਤਾ ਸਜੋਰਨੋ ਆ, ਉਹ ਵੀ ਠੀਕ ਆ, ਸਾਲ ਵਾਲੀ ਆ, ਉਹ ਵੀ ਠੀਕ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਕਾਰਤਾ ਦੀ ਇਦੈਂਤੀਤਾ ਦੀ ਫੋਟੋ ਕਾਪੀ ਚਾਹੀਦੀ ਆ ਤੇ ਫਿਦੇਸਿਓਨੇ ਬੰਕਾਰੇ ਚਾਹੀਦਾ ਤੁਹਾਨੂੰ। ਇਹ ਤੁਹਾਡੇ ਜਿਹੜਾ ਇੱਕ ਗਰੰਟੀ ਦਾ ਹੁੰਦਾ ਵਾ, ਇਹ ਬਣ ਜਾਂਦਾ ਵਾ। ਸੋ ਇਹ ਵੀਡੀਓ ਦੇ ਵਿੱਚ ਆਪਾਂ ਇਹ ਵੀ ਸ਼ੋਅ ਕਰ ਦਿੰਦੇ ਆ ਕੀ ਹੁੰਦਾ ਵਾ। ਤੁਹਾਡੀ ਜਿਹੜੀ ਸੈਲਰੀ ਸਲਿੱਪ, ਤੁਹਾਡਾ ਜਿਹੜਾ ਲਾਸਟ ਵਾਲੀ ਸੈਲਰੀ ਸਲਿੱਪ ਆ, ਉਹ ਲੱਗੇਗੀ ਤੇ ਕੰਤਰਾਤੋ, ਠੀਕ ਹੈ ਜੀ। ਕੰਤਰਾਤੋ ਜਿੱਥੇ ਤੁਸੀਂ ਕੰਮ ਕਰਦੇ ਹੋ, ਉਹ ਕੰਤਰਾਤੋ ਤੁਹਾਡਾ, ਉਹਦੀ ਫੋਟੋ ਕਾਪੀ ਜਿਹੜੀ ਲੱਗੇਗੀ। ਇਹ ਸਾਰੇ ਡਾਕੂਮੈਂਟ ਤੁਹਾਡੇ ਅਟੈਸਟਡ ਹੋਣੇ ਚਾਹੀਦੇ ਨੇ ਕਮੂਨੇ ਤੋਂ, ਜਾਂ ਤੁਸੀਂ ਕਿਸੇ ਵਕੀਲ ਵਗੈਰਾ ਤੋਂ ਵੀ ਅਟੈਸਟਡ ਕਰਵਾ ਸਕਦੇ ਹੋ। ਸੋ ਇਹ ਜਿਹੜੇ ਡਾਕੂਮੈਂਟ ਸੀਗੇ ਇਟਲੀ ਤੋਂ ਤੁਸੀਂ ਜਿਹੜੇ ਤਿਆਰ ਕਰਵਾ ਕੇ ਇੰਡੀਆ ਭੇਜਣੇ ਨੇ ਤੇ ਅਪੋਇੰਟਮੈਂਟ ਲੈਣੀ ਆ VFS global ਦੀ। ਸੋ ਅਪੋਇੰਟਮੈਂਟ ਤੁਹਾਡੀ ਦਿੱਲੀ ਵਗੈਰਾ ਜੋ ਵੀ ਜਿੱਥੇ ਤੁਸੀਂ ਲੈਣਾ ਚਾਹੁੰਦੇ ਹੋ, ਜਲੰਧਰ ਦੀ, ਚੰਡੀਗੜ੍ਹ ਦੀ, ਜਿੱਥੇ ਦੀ ਵੀ, ਉਹ ਅਪੋਇੰਟਮੈਂਟ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਇੰਡੀਆ ਜਿਹੜੇ ਡਾਕੂਮੈਂਟ ਨੇ ਕਿਹੜੇ ਕਿਹੜੇ ਨੇ। ਸੋ ਇਹ ਡਾਕੂਮੈਂਟ ਹੋ ਗਏ ਸੀਗੇ ਇਟਲੀ ਤੋਂ। ਹੁਣ ਇੰਡੀਆ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ ਜ਼ਰੂਰੀ?
ਸੋ ਸਭ ਤੋਂ ਪਹਿਲਾਂ ਬੈਂਕ ਸਟੇਟਮੈਂਟ ਜ਼ਰੂਰੀ ਆ। ਜਿਹੜਾ ਬੰਦਾ ਇਟਲੀ ਆਉਣਾ ਚਾਹੁੰਦਾ ਵਾ, ਉਹਦੇ ਬੈਂਕ ਦੇ ਵਿੱਚ 6 ਤੋਂ 7 ਲੱਖ, ਜੀ ਬਿਲਕੁਲ, 6 ਤੋਂ 7 ਲੱਖ ਰੁਪਇਆ ਹੋਣਾ ਚਾਹੀਦਾ 2 ਸਾਲ ਪੁਰਾਣਾ। ਸੋ ਉਹਦੀ ਸਟੇਟਮੈਂਟ ਜਿਹੜੀ ਲੱਗੇਗੀ, ਘੱਟੋ ਘੱਟ 2 ਸਾਲ ਪੁਰਾਣਾ ਚਾਹੀਦਾ। ਉਸ ਤੋਂ ਬਾਅਦ ਬੈਂਕ ਬੈਲੈਂਸ ਸਰਟੀਫਿਕੇਟ ਲੱਗੂਗਾ ਜੀ, ਤੇ ਸੀਏ ਰਿਪੋਰਟਸ ਬਣਨਗੀਆਂ। ਤੁਹਾਡੇ ਕੋਲ ਜਿਹੜੀ ਵੀ ਪ੍ਰਾਪਰਟੀ ਆ, ਉਹਦੀ ਵੈਲਿਊਏਸ਼ਨ ਹੋਏਗੀ, ਉਹਦਾ ਜੋ ਵੀ ਆ ਸਾਰਾ ਹਿਸਾਬ ਕਿਤਾਬ, ਤੁਹਾਡੇ ਜੇ ਫਾਰਮ ਹੋ ਗਏ, ਠੀਕ ਹੈ, ਤੁਸੀਂ ਖੇਤੀਬਾੜੀ ਕਰਦੇ ਹੋ, ਸੋ ਤੁਸੀਂ ਕੋਈ ਵੀ ਤੁਹਾਡੀ ਬਿਜ਼ਨਸ ਆ, ਕੋਈ ਦੁਕਾਨਦਾਰੀ ਆ, ਉਹਦਾ ਜਿਹੜਾ ਤੁਹਾਡੀ ਵੈਲਿਊਏਸ਼ਨ ਜਿਹੜੀ ਲੱਗ ਜੇਗੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਗੋਲਡ ਵਗੈਰਾ ਜੋ ਵੀ ਆ ਕਿੰਨਾ ਵਾ, ਉਹਦਾ ਜਿਹੜਾ ਜਵੈਲਰੀ ਵੈਲਿਊਏਸ਼ਨ ਜਿਹੜੀ ਉਹ ਲੱਗੇਗੀ। ਸੋ ਆਪਾਂ ਸੁਨਿਆਰੇ ਤੋਂ ਬਣਵਾ ਸਕਦੇ ਹਾਂ ਨੋਰਮਲੀ, ਤੇ ਉਹ ਬਣਾ ਕੇ ਦੇ ਸਕਦਾ। 3 ਤੋਂ 4 ਲੱਖ ਦੀ ਜਵੈਲਰੀ ਸ਼ੋਅ ਕਰਨੀ ਪੈਂਦੀ ਹੈ ਸਾਨੂੰ। ਉਹਦੇ ਨਾਲ ਇਹ ਆ ਕਿ ਹਾਂ, ਤੁਹਾਡੇ ਕੋਲ ਆਲਰੇਡੀ ਇੰਨਾ ਕੁਝ ਹੈਗਾ ਵਾ ਇੰਡੀਆ ਦੇ ਵਿੱਚ, ਤੁਹਾਡੇ ਚਾਂਸ ਨਹੀਂ ਹੈਗੇ ਤੁਸੀਂ ਇੱਥੇ ਸਟੇ ਕਰੋਗੇ। ਸੋ ਆਪਾਂ ਇਹ ਸ਼ੋਅ ਕਰਨਾ ਹੁੰਦਾ ਇਹਦੇ ਵਿੱਚ ਕਿ ਸਿਰਫ ਆਉਣਾ ਵਾ, ਘੁੰਮਣਾ ਫਿਰਨਾ ਵਾ, ਜਾਂ ਜੋ ਵੀ ਤੁਸੀਂ ਬਰਥਡੇ ਪਾਰਟੀ ਅਟੈਂਡ ਕਰਨ ਆਏ ਹੋ, ਜੋ ਵੀ ਤੁਸੀਂ ਇੱਧਰ ਜਿਹੜੇ ਵੀ ਪਰਪਸ ਨਾਲ ਆਏ ਹੋ, ਉਹ ਤੁਸੀਂ ਪੂਰਾ ਕਰਕੇ ਇੱਥੋਂ ਚਲੇ ਜਾਣਾ ਵਾ। ਸੋ ਇਹ ਤਾਂ ਕਰਕੇ ਆਪਾਂ ਚੀਜ਼ਾਂ ਸ਼ੋਅ ਕਰਨੀਆਂ ਹੁੰਦੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਸ਼ੋਅ ਕਰਨੀਆਂ ਨੇ, ਫਾਈਲ ਤੁਹਾਡੀ ਬਹੁਤ ਜ਼ਿਆਦਾ ਸਟਰੋਂਗ ਹੋ ਜਾਏਗੀ, ਉਹਦੇ ਨਾਲ ਵੀਜ਼ੇ ਦੇ ਚਾਂਸ ਜਿਹੜੇ ਵੱਧ ਜਾਂਦੇ ਨੇ। ਸੋ ਹੁਣ ਇੱਕ ਮੇਨ ਗੱਲ, ਏਜੰਟ ਕੀ ਕਰਦੇ ਨੇ? ਉਹ ਕਹਿੰਦੇ ਨੇ ਹਾਂਜੀ ਆਹ ਡਾਕੂਮੈਂਟ ਰੈਡੀ ਕਰਵਾ ਲਓ, ਉੱਧਰੋਂ ਤੁਸੀਂ ਇਨਵੀਟੇਸ਼ਨ ਲੈਟਰ ਮੰਗਵਾ ਲਓ, ਜਾਂ ਸਾਰਾ ਕੁਝ ਰੈਡੀ ਹੋ ਗਿਆ, ਅਸੀਂ ਇੱਧਰ ਆਪਣੀ ਪ੍ਰਾਪਰਟੀ ਵਗੈਰਾ ਸ਼ੋਅ ਕਰਤੀ ਕਿ ਇੰਨੀ ਆ। ਉਹ ਦੇਖਦੇ ਨੇ ਕਿ ਇਹ ਬੰਦੇ ਦੇ ਚਾਂਸ ਬਹੁਤ ਜ਼ਿਆਦਾ ਵੱਧ ਨੇ। ਮੰਨ ਲਓ ਕਿਸੇ ਦੀ ਬੈਂਕ ਸਟੇਟਮੈਂਟ ਬਹੁਤ ਵਧੀਆ ਵਾ, 6-7 ਲੱਖ ਰੁਪਇਆ ਉਹਨਾਂ ਕੋਲ 2 ਸਾਲ ਤੋਂ ਪੁਰਾਣਾ ਹੈਗਾ ਵਾ, ਉਹ ਦੇਖਦੇ ਨੇ ਕਿ ਵੀਜ਼ਾ ਲੱਗ ਜਾਣਾ, ਚਾਂਸ ਬਹੁਤ ਜ਼ਿਆਦਾ ਨੇ। ਉਹ ਕੀ ਕਰਦੇ ਨੇ, ਉਹ ਕਹਿੰਦੇ ਨੇ ਤੁਹਾਡਾ 7 ਲੱਖ ਰੁਪਇਆ ਲੱਗੂਗਾ, ਸਾਡੇ ਕੋਲ ਬੰਦਾ ਹੈਗਾ ਵਾ ਕਿ ਤੁਹਾਡਾ ਜਿਹੜਾ ਵੀਜ਼ਾ ਲਵਾ ਦਊਗਾ, ਠੀਕ ਹੈ। ਉਹ ਇਦਾਂ ਸਾਨੂੰ ਗੱਲਾਂ 'ਚ ਲੈ ਲੈਂਦੇ ਨੇ, ਜਦ ਕਿ ਸਾਡੀ ਜਿਹੜੀ ਫਾਈਲ ਆ ਉਹ ਆਲਰੇਡੀ ਇੰਨੀ ਸਟਰੋਂਗ ਹੁੰਦੀ ਹੈ, ਸਾਨੂੰ ਵੀਜ਼ਾ ਮਿਲ ਜਾਣਾ ਹੁੰਦਾ। ਬਟ ਏਜੰਟ ਜਾਣ ਬੁੱਝ ਕੇ ਇੱਕ ਟ੍ਰਿਕ ਖੇਲਦੇ ਨੇ ਕਿ ਇਹ ਬੰਦਾ ਸਾਡੇ ਜਾਲ ਦੇ ਵਿੱਚ ਫਸ ਜਾਵੇ ਅਤੇ ਸਾਨੂੰ ਪੈਸੇ 5-6 ਲੱਖ ਰੁਪਏ ਜਿਹੜਾ ਦੇ ਦੇਵੇ, ਉਹ ਤਾਂ ਫ੍ਰੀ ਦੇ ਵਿੱਚ ਉਹਨਾਂ ਨੇ ਬਣਾ ਲੈਣੇ ਨੇ। ਸੋ ਤੁਸੀਂ ਕੀ ਕਰਨਾ, ਜੇ ਤੁਹਾਡੀ ਫਾਈਲ ਇੰਨੀ ਸਟਰੋਂਗ ਹੈਗੀ ਹੈ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ, ਤੁਹਾਨੂੰ ਲੋੜ ਨਹੀਂ ਹੈਗੀ, ਤੁਸੀਂ ਆਪਣਾ ਸਿੱਧਾ ਅਪਲਾਈ ਆਪ ਕਰ ਸਕਦੇ ਹੋ, ਜਾਂ ਤੁਸੀਂ ਏਜੰਟ ਨਾਲ ਉੱਦਾਂ ਦੇ ਨਾਲ ਗੱਲ ਕਰੋ ਕਿ ਸਿਰਫ ਅਸੀਂ ਫਾਈਲ ਰੈਡੀ ਕਰਵਾਉਣੀ ਆ, ਬਸ ਅਪੋਇੰਟਮੈਂਟ ਦੱਸ ਦੇ, ਉਹ ਚੱਕ ਦੇ ਤੇ ਅਸੀਂ ਕੋਈ ਪੈਸਾ ਨਹੀਂ ਦੇਣਾ, ਵੀਜ਼ਾ ਲੱਗੇ ਨਾ ਲੱਗੇ, ਠੀਕ ਹੈ ਜੀ। ਸੋ ਇਹ ਗੱਲਾਂ ਤੁਸੀਂ ਧਿਆਨ ਰੱਖਣਾ ਤੇ ਫਾਈਲ ਸਬਮਿਟ ਕਰਨੀ ਆ। ਵੀਜ਼ੇ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਇਹ ਨਹੀਂ ਹੈ ਕਿ 100% ਵੀਜ਼ਾ ਲੱਗੂਗਾ ਹੀ ਲੱਗੂਗਾ। ਸੋ ਇਹ ਵੀ ਡਿਪੈਂਡ ਕਰਦਾ ਜਿਹੜਾ ਵੀਜ਼ਾ ਤੁਹਾਡਾ ਆਵੇ ਜਾਂ ਨਾ ਆਵੇ, ਹੈ ਨਾ। ਸੋ ਬਟ ਡਾਕੂਮੈਂਟ ਸਾਨੂੰ ਇਹ ਤਿਆਰ ਕਰਵਾਉਣੇ ਪੈਂਦੇ ਨੇ। ਸੋ ਹੋਪ ਆ ਕਿ ਵੀਡੀਓ ਵਧੀਆ ਲੱਗੀ। ਇਸ ਤਰ੍ਹਾਂ ਦੀ ਵੀਡੀਓ ਹੋਰ ਵੀ ਇਹ ਚੈਨਲ ਤੇ ਆਉਂਦੀਆਂ ਰਹਿਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣਾ ਕਮੈਂਟ ਜ਼ਰੂਰ ਦਿਓ ਕੋਈ ਨਾ ਕੋਈ, ਤੇ ਕਿਹੜੇ ਟੌਪਿਕ ਤੇ ਹੋਰ ਆਪਾਂ ਵੀਡੀਓ ਬਣਾਈਏ ਉਹ ਵੀ ਦੱਸਿਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।